ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਭਾਗਾਂ ਵਾਲੇ ਹਾਂ ਜੋ ਅੱਜ ਸਾਨੂੰ ਗੁਰੂ ਪਿਆਰੇ ਦੀ ਹਜ਼ੂਰੀ ਅੰਦਰ ਬੈਠਣ ਅਤੇ ਉਹਨਾਂ ਦੁਆਰਾ ਸਜਾਏ ਗਏ ਕਵੀ ਦਰਬਾਰ ਵਿੱਚ ਉਹਨਾਂ ਦੀ ਵਡਿਆਈ ਕਰਨ ਦਾ ਮੌਕਾ ਮਿਲਿਆ। ਅਸੀਂ ਬੜੇ ਹੀ ਭਾਗਾਂ ਵਾਲੇ ਹਾਂ। ਮੇਰਾ ਵਿਸ਼ਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਕੁਝ ਚੰਗਾ ਸੋਚ ਵਿਚਾਰ ਕੇ, ਕੁਝ ਚੰਗਾ ਸੋਚ ਵਿਚਾਰ ਕੇ ਆਪਣੀ ਹਉਮੈ ਨੂੰ ਮਾਰ ਮੁਕਾਈਏ। ਕੁਝ ਚੰਗਾ ਸੋਚ ਵਿਚਾਰ ਕੇ ਆਪਣੀ ਹਉਮੈ ਨੂੰ ਮਾਰ ਮੁਕਾਈਏ। ਖੁਦ ਨੂੰ ਜ਼ਮਾਨੇ ਦੀ ਭੀੜ ਚੋਂ ਕੱਢ, ਖੁਦ ਨੂੰ ਜ਼ਮਾਨੇ ਦੀ ਭੀੜ ਚੋਂ ਕੱਢ, ਗੁਰੂ ਪਿਆਰੇ ਦੀ ਚਰਨੀ ਲਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਕਾਮ, ਕ੍ਰੋਧ, ਲੋਭ ਤੇ ਮੋਹ ਨੂੰ ਤਿਆਗ ਕੇ, ਕਾਮ, ਕ੍ਰੋਧ, ਲੋਭ ਤੇ ਮੋਹ ਨੂੰ ਤਿਆਗ ਕੇ ਆਪਣੀ ਜਿੰਦ ਨੂੰ ਨਵੀਂ ਨਰੋਲ ਬਣਾਈਏ। ਦਸਾਂ ਨੋਹਾਂ ਦੀ ਕਰ ਕਿਰਤ ਕਮਾਈ, ਦਸਾਂ ਨੋਹਾਂ ਦੀ ਕਰ ਕਿਰਤ ਕਮਾਈ, ਗੁਰੂ ਪਿਆਰੇ ਦੀ ਗੋਲਕ ਚ ਪਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਆਪਣੇ ਸੋਹਣੇ ਪਿਆਰੇ ਗੁਰੂ ਤੋਂ, ਆਪਣੇ ਸੋਹਣੇ ਪਿਆਰੇ ਗੁਰੂ ਤੋਂ ਵਾਰੇ ਵਾਰੇ ਤੇ ਬਸ ਵਾਰੇ ਜਾਈਏ। ਜਿਵੇਂ ਜਿਵੇਂ ਮੇਰਾ ਗੁਰੂ ਪਿਆਰਾ ਚਲਾਵੇ, ਉਵੇਂ ਪਿਆਰ ਨਾਲ ਖੁਦ ਨੂੰ ਚਲਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਵਹਿਮਾਂ ਭਰਮਾਂ, ਸਤਿ ਸ੍ਰੀ ਅਕਾਲ। ਵਹਿਮਾਂ ਭਰਮਾਂ ਨੂੰ ਕੱਢ ਦਿਲਾਂ ਚੋਂ, ਵਹਿਮਾਂ ਭਰਮਾਂ ਨੂੰ ਕੱਢ ਦਿਲਾਂ ਚੋਂ, ਸੱਚ ਦਾ ਸੱਚਾ ਰਾਹ ਅਪਣਾਈਏ। ਆਪਣੇ ਪਿਆਰੇ ਗੁਰੂ ਦੀ ਬਾਣੀ ਰਲ ਮਿਲ ਸਭ ਪਿਆਰ ਨਾਲ ਗਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਰਾਮ ਨਾਮ ਦੀ ਕਸ਼ਤੀ 'ਚ ਬੈਠ, ਰਾਮ ਨਾਮ ਦੀ ਕਸ਼ਤੀ 'ਚ ਬੈਠ, ਖੁਦ ਨੂੰ ਭਵ ਸਾਗਰ ਤੋਂ ਪਾਰ ਲਾਈਏ। ਜ਼ਮਾਨੇ ਦੀ ਭੈੜੀ ਸੰਗਤ ਤੋਂ ਪਿਆਰਿਓ, ਜ਼ਮਾਨੇ ਦੀ ਭੈੜੀ ਸੰਗਤ ਤੋਂ ਪਿਆਰਿਓ, ਜਰਾ ਖੁਦ ਨੂੰ ਵੀ ਤਾਂ ਬਚਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਸੁਣਿਆ ਉਹ ਡੁੱਬੇ ਬੇੜੇ ਤਾਰਦਾ, ਸੁਣਿਆ ਉਹ ਡੁੱਬੇ ਬੇੜੇ ਤਾਰਦਾ, ਲੜ ਲੱਗ ਉਹਦੇ ਅਸੀਂ ਤਰ ਜਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਇੱਕ ਇੱਕ ਕਰ ਪੌੜੀ ਪਿਆਰ ਦੀ, ਇੱਕ ਇੱਕ ਕਰ ਪੌੜੀ ਪਿਆਰ ਦੀ, ਉਹਦੇ ਵੱਲੀ ਨੂੰ ਚੜ੍ਹ ਜਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਆਪਣੇ ਪਿਆਰੇ ਦਾ ਨਾਂ ਜਪ ਜਪ, ਆਪਣੇ ਪਿਆਰੇ ਦਾ ਨਾਂ ਜਪ ਜਪ, ਹਰ ਔਖਾ ਵੇਲਾ ਲੰਘਾਈਏ। ਆਪਣੇ ਮਨ ਮੰਦਰ ਨੂੰ ਪਿਆਰਿਓ, ਆਪਣੇ ਮਨ ਮੰਦਰ ਨੂੰ ਪਿਆਰਿਓ, ਗੁਰੂ ਪਿਆਰੇ ਦੇ ਨਾਂ ਨਾਲ ਸਜਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਖੁਦ ਜਪੀਏ ਨਾਂ ਤੇਰਾ, ਖੁਦ ਜਪੀਏ ਨਾਂ ਤੇਰਾ, ਨਾਲੇ ਸਾਧ ਸੰਗਤ ਨੂੰ ਵੀ ਜਪਾਈਏ। ਖੁਦ ਜਪੀਏ ਨਾਂ ਤੇਰਾ, ਨਾਲੇ ਸਾਧ ਸੰਗਤ ਨੂੰ ਵੀ ਜਪਾਈਏ। ਤੇਰਾ ਦਰਸ਼ਨ ਕਰ ਕਰ ਪਿਆਰੇ, ਤੇਰਾ ਦਰਸ਼ਨ ਕਰ ਕਰ ਪਿਆਰੇ, ਅਸੀਂ ਮਨ ਦੀਆਂ ਰੀਝਾਂ ਲਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਜੇ ਤੂੰ ਨਦਰ ਕਰੇ ਮੇਰੇ ਦਾਤਾ, ਜੇ ਤੂੰ ਨਦਰ ਕਰੇ ਮੇਰੇ ਦਾਤਾ, ਅਸੀਂ ਵੀ ਤਾਂ ਤਰ ਜਾਈਏ। ਤੇਰੇ ਨਾਮ ਦੀ ਧਨ ਦੌਲਤ, ਤੇਰੇ ਨਾਮ ਦੀ ਧਨ ਦੌਲਤ, ਅਸੀਂ ਪਲ ਪਲ ਹਰ ਪਲ ਕਮਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਸੋਹਣਾ ਮੇਰਾ ਗੁਰੂ ਪਿਆਰਾ, ਸੋਹਣਾ ਮੇਰਾ ਗੁਰੂ ਪਿਆਰਾ, ਖੁਦ ਨੂੰ ਪਿਆਰੇ ਦੇ ਲੜ ਲਾਈਏ। ਔਖੇ ਵੇਲੇ ਗੁਰੂ ਪਿਆਰਿਓ, ਔਖੇ ਵੇਲੇ ਗੁਰੂ ਪਿਆਰਿਓ, ਨਾਂ ਜਪੀਏ ਗੁਰਾਂ ਦਾ ਨਾਂ ਜਪਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਗੁਰੂ ਪਿਆਰੇ ਦੀ ਕਰ ਚਾਕਰੀ, ਗੁਰੂ ਪਿਆਰੇ ਦੀ ਕਰ ਚਾਕਰੀ, ਚਾਕਰੀ, ਗੁਰੂ ਪਿਆਰੇ ਦੇ ਨੌਕਰ ਬਣ ਜਾਈਏ।
ਗੁਰੂ ਪਿਆਰੇ ਦੀ ਕਰ ਨੌਕਰੀ, ਗੁਰੂ ਪਿਆਰੇ ਦੇ ਨੌਕਰ ਬਣ ਜਾਈਏ। ਹਰ ਵੇਲੇ ਜ਼ੁਬਾਂ ਤੋਂ ਦਾਤਾ ਬਸ ਤੇਰਾ ਹੀ ਨਾਂ ਧਿਆਈਏ। ਹਰ ਵੇਲੇ ਜ਼ੁਬਾਂ ਤੋਂ ਦਾਤਾ ਬਸ ਤੇਰਾ ਹੀ ਨਾਂ ਧਿਆਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਆਪਣਾ ਸੀਸ ਝੁਕਾਈਏ।